ਅੱਜ ਦੀ ਇਹ ਜੋ ਪ੍ਰੈਸ ਕਾਨਫਰੰਸ ਹੈ ਅਮਰਸਾ ਦਿਹਾਤੀ ਪੁਲਿਸ ਵੱਲੋਂ ਜੋ ਕਿ ਇੱਕ ਲੁੱਟ ਹੋਈ ਸੀ 4 ਤਰੀਕ ਨੂੰ ਉਸ ਦੇ ਸਬੰਧ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਜਿਹੜੀ ਇਹ ਵਾਰਦਾਤ ਹੋਈ ਸੀ ਇਹ 4 ਤਰੀਕ ਨੂੰ ਸਵੇਰੇ 2 ਵਜੇ ਤੋਂ 3 ਵਜੇ ਦੇ ਵਿਚਕਾਰ ਇਹ ਰਿਪੋਰਟ ਕੀਤੀ ਗਈ ਸੀ ਇਸ ਦੇ ਵਿੱਚ ਇੱਕ ਏਕੇ 올ਡ ਸਟੋਰ ਹੈ ਜੋ ਕਿ ਸੁਬਾਲ ਰੋਡ ਤੇ ਸਥਿਤ ਹੈ ਇਹ ਏਕੇ ਕੋल्ड ਸਟੋਰ ਦੇ ਵਿਚਕਾਰ ਵਿੱਚ ਫਰੂਟ ਡਰਾਈ ਫਰੂਟ ਕਰਿਆਨਾ ਤੇ ਹੋਰ ਸਮਾਨ ਜੋ ਹੈ ਉਹ ਸਟੋਰ ਕੀਤਾ ਜਾਂਦਾ ਹੈ ਇਹਦੇ ਵਿੱਚ ਕਾਫੀ ਫਰਮ ਦਾ ਸਮਾਨ ਜੋ ਹੈ ਉਹ ਸਟੋਰ ਕੀਤਾ ਗਿਆ ਸੀ ਇਹ ਇਬਨ ਕਲਾ ਜਿਹੜਾ ਪਿੰਡ ਹੈ ਤੇ ਉੱਥੇ ਸਥਿਤ ਇਹ ਜਿਹੜੀ ਵਾਰਦਾਤ ਹੋਈ ਹੈ ਇਸ ਦੇ ਵਿੱਚ ਜੋ ਰਿਪੋਰਟ ਹੋਇਆ ਸੀ ਕਿ ਇਸ ਦੇ ਵਿੱਚ 20 ਤੋਂ 25 ਬੰਦੇ ਨੇ ਤੇ ये वारदा तो मौके पुलिस ने पहुँच के कार्रवाई की थी क्योंकि नुकसान काफ़ी ज़्यादा सी इस करके जो स्टेटमेंट रिकॉर्ड करना मौके का मुआयना करना हो सारी फोरेंसिक्स जो काम करना सी वो सारी कार्रवाई इन्हें कार्रवाई कर तो बाद जो है पुलिस वालों एफ आई आर नंबर एक सौ उन्नीस चार नौ दो हज़ार चौबीस जी है वो थाना चाचीवन विखे दर्ज की गई ਉਸ ਤੋਂ ਬਾਅਦ ਕਿਉਂਕਿ ਵਾਰਦਾਤ ਬੜੀ ਸੰਗੀਨ ਸੀ ਤੇ ਇੱਕ ਵਪਾਰੀ ਵਰਗ ਦੇ ਵਿੱਚ ਇੱਕ ਬੜਾ ਡਰ ਤੇ ਸਹਿਮ ਦਾ ਮਾਹੌਲ ਸੀ ਤੇ ਮੇਰੇ ਵੱਲੋਂ ਵੀ ਜਿਹੜਾ ਹੈ बतौर ਕਪਤਾਨ ਪੁਲਿਸ ਜਿਹੜਾ ਹੈ ਉਥੇ ਮੌਕੇ ਦਾ ਮੁਆਇਨਾ ਕੀਤਾ ਗਿਆ ਤੇ ਜੋ ਵਪਾਰੀ ਵਰਗ ਸੀ ਉਹਨਾਂ ਨਾਲ ਵੀ ਮੀਟਿੰਗ ਕੀਤੀ ਗਈ ਇਸ ਸੰਬੰਧੀ ਤੇ ਅਸੀਂ ਆਪਣੀਆਂ ਟੀਮਾਂ ਜੋ ਹੈ ਵੱਖੋ-ਵੱਖਰੀਆਂ ਟੀਮਾਂ ਉਹ ਲਗਾਈਆਂ ਜਿਸ ਦੇ ਵਿੱਚ ਐਸਪੀਡੀ ਦੀ ਨਿਗਰਾਨੀ ਹੈ ਡੀਐਸਪੀ ਜੀ ਸਾਹਿਬ ਦੀ ਨਿਗਰਾਨੀ ਹੈ ਤੇ ਡੀਐਸਪੀ ਅਟਾਰੀ ਆ ਯਾਦਵਿੰਦਰ ਸਿੰਘ ਜੀ ਬੈਠੇ ਨੇ ਉਹਨਾਂ ਦੀ ਨਿਗਰਾਨੀ ਚ ਮੁੱਖ ਵਕਰੀਆਂ ਟੀਮਾਂ ਜਿਹੜੀਆਂ ਆ ਇਸ ਟਾਸਕ ਤੇ ਲਗਾਈਆਂ ਗਈਆਂ ਇਸ ਕੇਸ ਨੂੰ ਸੋਲਵ ਕਰਨ ਲਈ ਬੇਸ਼ੱਕ ਸਾਨੂੰ ਥੋੜਾ ਸੰਭਾਲ ਲੱਗ ਗਿਆ ਪਰ ਕਿਉਂਕਿ ਇਸ ਚੋਰੀ ਦੀ ਜਿਹੜੀ ਟ੍ਰੇਲ ਹੈ ਉਹ ਕਾਫੀ ਦੂਰ ਤੱਕ ਤੇ ਕਾਫੀ ਜ਼ਿਲ੍ਹਿਆਂ ਤੱਕ ਜਾਂਦੀ ਸੀ ਉਹਨੇ ਸਾਰੀ ਉਹ ਸਾਰੀ ਟ੍ਰੇਲ ਨੂੰ ਕਵਰ ਕਰਨ ਲਈ ਬੰਦੇ ਬੰਦਿਆਂ ਦੇ ਦੋਸ਼ੀਆਂ ਨੂੰ ਫੜਨ ਲਈ ਤੇ ਸਮਾਨ ਦੀ ਰਿਕਵਰੀ ਲਈ ਇਹ ਕਾਫੀ ਜਿਹੜਾ ਹੈ ਟੀਮਾ ਲਗਾ ਕੇ ਉਹ ਸਾਰੀ ਇਹ ਸਾਰੀ ਕਾਰਵਾਈ ਨੂੰ ਪੂਰਾ ਕੀਤਾ ਗਿਆ ਹੁਣ ਮੈਂ ਦੱਸਣਾ ਚਾਹਾਂਗਾ ਕਿ ਇਸ ਟਾਈਮ ਜਿਹੜਾ ਹੈ ਇਸ ਵਾਰਦਾਤ ਨੂੰ ਟ੍ਰੇਸ ਕਰਕੇ ਸੋਲਵ ਕਰਕੇ ਤੇ ਸਾਡੇ ਸਾਹਮਣੇ ਸਾਰੀ ਦੀ ਸਾਰੀ ਪਿਕਚਰ ਸਾਹਮਣੇ ਆਈ ਹੈ ਉਹ ਇਸ ਤਰ੍ਹਾਂ ਟੋਟਲ ਇਹ 13 ਬੰਦੇ ਸਨ ਜਿਨ੍ਹਾਂ ਦੇ ਵਿੱਚ ਮੁੱਖ ਜਿਹੜਾ ਪਲੈਨਰ ਸੀ ਉਹ ਸ਼ੇਰਾ ਸੀ ਜਿਹੜਾ ਕਿ ਸਾਂਗਲਾ ਪਿੰਡ ਦੇ ਪੇਬਨਕਲਾਂ ਦੇ ਕੋਲ ਚਭਾਰ ਰੋਟਰੀ ਆ ਇੱਥੇ ਦਾ ਵਸਨੀਕ ਹੈ ਇਹ ਇਸ ਕੋਲਡ ਸਟੋਰ ਦੇ ਵਿੱਚ ਜਿਹੜਾ ਸਮਾਨ ਸੁੱਟਣ ਦਾ ਕੰਮ ਕਰਦਾ ਸੀ ਇਸ ਨੂੰ ਇਨਸਾਈਡ ਇਨਫੋਰਮੇਸ਼ਨ ਸੀ ਕਿ ਕਿਸ ਤਰੀਕੇ ਦਾ ਸਮਾਨ ਕਿ ਕਿਸ ਤਰੀਕੇ ਦਾ ਮਹਿੰਗਾ ਸਮਾਨ ਕਿਸ ਜਗ੍ਹਾ ਜਿਹੜਾ ਹੈ ਉਹ ਪਿਆ ਹੈ ਸੋ ਇਸ ਬੰਦੇ ਨੇ ਜਿਹੜਾ ਹੈ ਇਹ ਸਾਰਾ ਦੀ ਸਾਰੀ ਇਨਸਾਈਡ ਇਨਫੋਰਮੇਸ਼ਨ ਹੀ ਪ੍ਰੋਵਾਈਡ ਕੀਤੀ ਹੈ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਜਿਹੜੀ ਹੈ ਕੋਈ ਨਾ ਕੋਈ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਗਈ ਹੈ ਸੋ ਇਹ ਸ਼ੇਰਾਂ ਜੋ ਹੈ ਇਹ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕਰਦਾ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਜਿਹੜਾ ਹੈਗਾ ਫਾਈਨੈਂਸਰ ਕਹਿ ਲੋ ਇਸ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਇਹ ਦੋ ਬੰਦੇ ਨੇ ਇੱਕ ਹੈਗਾ ਥਾਣਾ ਸਿੰਘ ਥਾਣਾ ਸਿੰਘ ਉਰਫ ਪੱਪੂ ਤੇ ਦੂਸਰਾ ਹੈ ਰਵਿੰਦਰ ਸਿੰਘ ਥਾਣਾ ਸਿੰਘ ਉਰਫ ਪੱਪੂ ਥਾਣਾ ਸਿੰਘ ਉਰਫ ਪੱਪੂ ਜੋ ਹੈ ਇਹ ਕਿਸੇ ਵੱਡੇ ਕੋਲ ਜਿਹੜਾ ਹੈ ਹਾਂਜੀ ਇਹ ਐਗਜ਼ੀਕਿਊਟ ਕਰਦਾ ਹੈ ਰਵਿੰਦਰ ਸਿੰਘ ਕਰਕੇ ਸਾਡੇ ਕੋਲ ਇੱਕ ਬੰਦਾ ਜਿਹੜਾ ਹੈਗਾ ਗ੍ਰਿਫਤਾਰ ਹੋਇਆ ਹੈ ਤੇ ਰਵਿੰਦਰ ਸਿੰਘ ਜੋ ਹੈ ਇਹ ਆਦਮਪੁਰ ਦਾ ਇੱਕ ਪਿੰਡ ਹੈ ਖਾਦਰ ਜਿੱਥੇ ਦਾ ਇਹ ਵਸਨੀਕ ਹੈ ਇਹ ਸਮਾਨ ਵਗੈਰਾ ਜਿਹੜਾ ਹੈ ਸਟੋਰ ਕਰਦਾ ਹੈ ਤੇ ਇਸੇ ਤਰੀਕੇ ਦਾ ਇਹ ਸਮਾਨ ਲੈ ਕੇ ਅੱਗੇ ਸਟੋਰ ਕਰਨ ਦਾ ਹੈ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੋਇਆ ਜੇ ਤੁਸੀਂ ਦੇਖੋਗੇ ਸੋ ਇਹ ਰਵਿੰਦਰ ਸਿੰਘ ਵੱਲੋਂ 3 ਲੱਖ ਰੁਪਏ ਦੇ ਕਰੀਬ ਜਿਹੜੇ ਹੈ ਇਸ ਪੂਰੇ ਦੇ ਪੂਰੇ ਵਾਅਦਤ ਨੂੰ ਇੱਕ ਤਰੀਕੇ ਨਾਲ ਫੰਡ ਕਰਨ ਲਈ ਜਿਹੜਾ ਹੈ ਥਾਣਾ ਸਿੰਘ ਨੂੰ ਇਹ ਪ੍ਰੋਵਾਈਡ ਕੀਤੇ ਗਏ ਸਨ ਤੋਂ ਥਾਣਾ ਸਿੰਘ ਨੇ ਅੱਗੇ ਇਹ ਬੰਦੇ ਜਿਹੜੇ ਹੈ ਇਹ ਸ਼ਾਮਲ ਕਰੇ ਉਹਨਾਂ ਨੂੰ ਲਾਲਚ ਵੀ ਦਿੱਤਾ ਕਿਉਂਕਿ ਤੁਸੀਂ ਦੇਖੋਗੇ ਸਾਰੇ ਦੇ ਸਾਰੇ ਬੰਦੇ ਜਿਹੜੇ ਨੇ ਇਹਨਾਂ ਦੇ ਖਿਲਾਫ ਜਿਹੜੇ ਹੈ ਪਰਚੇ ਦਰਜ ਨੇ ਵੱਲੇ ਦੇ ਕੁਝ ਬੰਦੇ ਨੇ ਅੰਮ੍ਰਿਤਸਰ ਤੋਂ ਕੁਝ ਬੰਦੇ ਜਿਹੜੇ ਹੈ ਫਿਰੋਜ਼ਪੁਰ ਤੋਂ ਨੇ ਜ਼ੀਰੇ ਤੋਂ ਨੇ ਐਸੇ ਤਰੀਕੇ ਨਾਲ ਇਹ ਜੋ ਰਵਿੰਦਰ ਸਿੰਘ ਹੈ ਇਹ ਆਦਮਪੁਰ ਤੋਂ ਹੈ ਇੱਕ ਜਸਵਿੰਦਰ ਕੁਮਾਰ ਜਿਹੜਾ ਹੈਗਾ ਇਹ ਵੀ ਇੱਕ ਬੜਾ ਪ੍ਰੋਮਿਨੈਂਟ ਇਹਦੇ ਵਿੱਚ ਸ਼ਾਮਲ ਸੀ ਇਹ ਬੰਦੇ ਦੀ ਬੈਕਗ੍ਰਾਉਂਡ ਤੁਸੀਂ ਚੈੱਕ ਕਰੋਗੇ ਤਾਂ ਇਹ ਬੰਦਾ ਜਿਹੜਾ ਹੈ ਆਈਆਰਬੀ ਤੋਂ ਇੱਕ ਡਿਸਮਿਸਡ ਸਪਾਈ ਹੈ ਇਹਨੇ ਜਿਹੜਾ ਇਹਦੀ ਹੁਣ ਦੀ ਜਿਹੜੀ ਰਿਹائش ਆ ਉਹ ਜ਼ੀਰੇ ਦੀ ਹੈਗੀ ਜਿੱਥੇ ਇਹ ਜਿਹੜਾ ਹੈ ਇਸ ਤਰੀਕੇ ਦੇ ਜਿਹੜੇ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਸੰਪਰਕ ਕਰਦਾ ਸੀ ਉਹਨਾਂ ਦੇ ਤੁਸੀਂ ਦੇਖੋਗੇ ਕਿ ਥਾਣਾ ਸਿੰਘ ਦੇ ਨਾਲੇ ਬੜਾ ਤਰੀਕੇ ਦੇ ਨਾਲ ਬੜਾ ਇਹ ਇਨਵੋਲਵ ਰਿਹਾ ਹੈ ਇਹ ਮੌਕੇ ਤੇ ਮੌਜੂਦ ਸੀ ਤੇ ਮੌਕੇ ਤੇ ਜੋ ਵਾਰਦਾਤ ਕਰਨ ਵਾਲੀ ਜਿਹੜੀ 10 ਤੋਂ 12 ਬੰਦਿਆਂ ਦੀ ਇਹ ਪਾਰਟੀ ਸੀ ਉਹਦੇ ਚਿਹੇ ਸ਼ਾਮਲ ਸੀ ਜਸਵਿੰਦਰ ਕੁਮਾਰ ਤੇ ਇਹ ਜਿਹੜੇ ਟੋਟਲ ਜਿਹੜੀ ਹੁਣ ਆਪਾਂ ਆਪਣੇ ਕੋਲ ਪਿਕਚਰ ਸਾਹਮਣੇ ਆਉਂਦੀ ਹੈ ਉਹ ਇਸ ਤਰੀਕੇ ਨਾਲ ਹੈ 13 ਬੰਦੇ ਪਲੱਸ 3 ਜਿਹੜੇ ਹੈਗੇ ਆ ਰਵਿੰਦਰ ਕੁਮਾਰ ਜਸਵਿੰਦਰ ਸਿੰਘ ਤੇ ਜਿਹੜਾ ਹੈ ਸਾਡੇ ਕੋਲ ਛੇਰਾ ਇਹ ਛੇਰਾ ਜੋ ਹੋ ਗਿਆ ਇਨਸਾਈਡ ਇਨਫੋਰਮੇਸ਼ਨ ਦੇ ਅੰਦਰ ਰਵਿੰਦਰ ਜਿਹੜਾ ਹੈਗਾ ਰਵਿੰਦਰ ਸਿੰਘ ਜਿਹੜਾ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਦਾਰ ਪਿੰਡ ਦਾ ਹੈ ਇਹ ਜਿਹੜਾ ਫਾਈਨਾਂਸ ਕਰਦਾ ਥਾੜਾ ਸਿੰਘ ਜਿਹੜਾ ਹੈ ਇਹਨੂੰ ਐਗਜ਼ੀਕਿਊਟ ਕਰਦਾ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਪਰਵੀਨ ਜੋ ਹੈ ਉਹ ਵੀ ਫਿਕਰ ਹੋਇਆ ਹੈ ਅਸੀਂ ਉਹਦੀ ਵੀ ਗ੍ਰਿਫਤਾਰੀ ਪਾਈ ਹੈ ਉਹ ਜ਼ਿਰੇ ਦਾ ਰਿਹਾਈਸ਼ੀ ਹੈ ਸਾਰਾ ਦਾ ਸਾਰਾ ਸਮਾਨ ਚੋਰੀ ਹੋਣ ਤੋਂ ਬਾਅਦ ਜੋ ਹੈ ਉਸ ਦੇ ਗਦਾਮ ਚ ਲੱਗਿਆ ਹੈ ਉਸ ਦੇ ਉਸ ਦੇ ਗਦਾਮ ਚ ਸਾਰੀ ਰਿਕਵਰੀ ਹੋਈ ਹੈ ਆ ਬੇਸਿਕਲੀ ਜਦੋਂ ਇਹ ਚੋਰੀ ਕਰਦੇ ਨੇ ਜੋ ਇਹ ਚੋਰੀ ਤੋਂ ਅਫਤ ਘਟ ਕਹ ਦਈਏ ਡਾਕਾ ਹੀ ਇੱਕ ਤਰੀਕੇ ਦਾ ਇਹ ਲੁੱਟ ਤੇ ਜਿਹੜੀ ਡਾਕੇ ਦੀ ਇਹ ਵਾਰਦਾਤ ਹੋਈ ਹੈ ਇਹ 4 ਤਰੀਕ ਨੂੰ ਕਰਨ ਤੋਂ ਬਾਅਦ ਬੜੇ ਪਲਾਨਡ ਤਰੀਕੇ ਨਾਲ ਜਿਹੜਾ ਹੈ ਅੱਗੇ ਵਧਦੇ ਨੇ ਮੌਕੇ ਤੇ ਇਹ ਇੱਕ ਆਈਸ਼ਰ 509 ਜਿਹੜਾ ਹੈ ਟਰੱਕ ਜਿਹੜਾ ਉਹ ਲੈ ਕੇ ਆਉਂਦੇ ਆ ਇਹਨਾਂ ਦੇ ਨਾਲ ਇੱਕ ਬਲੈਰੋ ਕੈਂਪਰ ਇੱਕ ਮੋਟਰਸਾਈਕਲ ਤੇ ਸਵਾਰ ਸਰਬਜੀਤ ਸਿੰਘ ਨਾ ਦਾ ਇਹਨਾਂ ਦਾ ਇੱਕ ਗੈਂਗ ਦਾ ਮੈਂਬਰ ਹੈ ਉਹ ਜਿਹੜਾ ਹੈ ਪਾਇਲਟ ਕਰਦਾ ਹੈ ਉਹ ਸਾਰੀ ਚੀਜ਼ ਨੂੰ ਵਾਚ ਕਰਦਾ ਇਹਨਾਂ ਨੇ ਇੱਕ ਬਲੈਰੋ ਕੈਂਪਰ ਤੇ ਮੋਟਰਸਾਈਕਲ ਰੱਖਿਆ ਹੋਇਆ ਸੀ ਥੋੜੀ ਜਿਹਾ ਵਾਚ ਕਰਨ ਤੋਂ ਬਾਅਦ ਇਹਨਾਂ ਨੇ ਆਪਣੀ ਆਪਣੀ ਟੀਮਾਂ ਨੂੰ ਹਰਕਤ ਚ ਲਿਆਉਂਦਾ ਉਸ ਤੋਂ ਬਾਅਦ ਜਿਹੜਾ ਹੈ ਜਦੋਂ ਇਹ ਰਾਤ ਦਾ ਟਾਈਮ ਹੁੰਦਾ ਹੈ ਸ਼ਹਿਰੇ ਵੱਲੋਂ ਜਿਹੜੀ ਹੈ ਇਨਫੋਰਮੇਸ਼ਨ ਪ੍ਰੋਵਾਈਡ ਹੁੰਦੀ ਹੈ ਤੇ ਤਰੀਕੇ ਦੇ ਨਾਲ ਇਹ ਸਾਰੇ ਜਿਹੜੇ ਆ ਅੰਦਰ ਐਂਟਰ ਕਰਦੇ ਉੱਥੇ ਨੇਬਰ ਨੂੰ ਜਿਹੜਾ ਹੈ ਇਹ ਬੰਦਕ ਬਣਾਉਂਦੇ ਆ ਨੇਬਰ ਤੋਂ ਪੁੱਛਦੇ ਨੇ ਕਿ ਹੋਰ ਇਸ ਪ੍ਰੈਮਿਸਿਸ ਦੇ ਵਿੱਚ ਕੌਣ-ਕੌਣ ਹੈ ਤਾਂ ਉਸ ਤੋਂ ਬਾਅਦ ਜਿਹੜੀ ਜਦੋਂ ਨੇਬਰ ਦੱਸਦੀ ਹੈ ਕਿ ਪਿਛਲੇ ਸਾਈਡ ਤੇ ਠੇਕੇਦਾਰ ਦੇ ਕੁਆਟਰਸ ਨੇ ਤਾਂ ਉੱਥੇ ਜਾ ਕੇ ਉਹਨੂੰ ਕੁੰਡਾ ਲਾ ਦਿੰਦੇ ਉਸ ਤੋਂ ਬਾਅਦ ਜਿਹੜੀ ਹੈ ਸ਼ਹਿਰੇ ਦੀ ਪ੍ਰੋਵਾਈਡ ਕੀਤੀ ਗਈ ਇਨਫੋਰਮੇਸ਼ਨ ਤੋਂ ਬਾਅਦ ਇਹ ਜਿਹੜਾ ਹੈ ਆਪਣਾ ਜੋ ਜੋ ਮਹਿੰਗੇ ਗੱਟੇ ਕਹ ਲੋ ਜਸਮਾਨ ਹੈ ਜਿਵੇਂ ਸਮਾਨ ਜਿਹੜਾ ਚੋਰੀ ਹੋਇਆ ਉਹਦੇ ਵਿੱਚ ਕਾਲੀ ਮਿਰਚ ਦੇ ਗੱਟੇ ਚਨੇ ਕਾਜੂ ਤੁਲਸੀ ਬ੍ਰਾਂਡ ਦੇ ਕਾਜੂ ਅੰजीर ਜੋ ਕਿ ਬੜੀ ਮਹਿੰਗੀ ਸੀ ਜੀ ਉੱਥੇ ਆਲੂ ਬੁਖਾਰਾ ਵਗੈਰਾ ਸੌਗੀ ਇਹ ਸਾਰਾ ਉਹਨੇ ਚੋਰੀ ਕੀਤਾ ਇਸ ਦੇ ਨਾਲ ਹੀ ਚੋਰੀ ਕਰਨ ਤੋਂ ਬਾਅਦ ਇਹ ਉੱਥੇ ਡੀਵੀਆਰ ਜਿਹੜਾ ਹੈ ਉਹ ਉਹ ਵੀ ਆਪਣੇ ਨਾਲ ਲੈ ਗਿਆ ਸੋ ਇਸ ਤਰੀਕੇ ਨਾਲ ਇਹ ਬੜਾ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਕੰਮ ਹੋਇਆ ਦੂਸਰੀ ਗੱਲ ਜਿਹੜੀ ਨੋਟ ਕਰਨ ਵਾਲੀ ਹੈ ਕਿ ਇਸ ਦੇ ਵਿੱਚ ਜਿਹੜਾ ਇਹ ਥਾਣਾ ਸਿੰਘ ਥਾਣਾ ਸਿੰਘ ਦੀ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਦੇਖੀਏ ਤਾਂ 11 ਪਰਚੇ ਉਸਤੇ ਦਰਜ ਤੇ ਇਹ ਸਾਰੇ ਦੇ ਸਾਰੇ ਪਰਚੇ ਤੁਸੀਂ ਦੇਖੋਗੇ ਲੁੱਟ ਖੋ ਡਾਕੇ ਇਹ ਚੋਰੀਆਂ ਇਹਨਾਂ ਦੇ ਹੀ ਪਰਚੇ ਸਾਰੇ ਦਰਜ ਇਹ ਬੇਸਿਕਲੀ ਜਿਹੜਾ ਹੈ ਜ਼ੀਰੇ ਦਾ ਰਿਐਕਸ਼ਨ ਹੈ ਤੇ ਜਿਹਨੂੰ ਕਹਿ ਲਿਆ ਕਿ ਇਹ ਇਸ ਤਰੀਕੇ ਦੇ ਹੀ ਕੰਮ ਕਰਦਾ ਹੈ ਕਿਉਂਕਿ ਇਹ ਦਿਹਾੜੀ ਟੱਪੇ ਦੇ ਨਾਤੇ ਪਹਿਲਾਂ ਇਹ ਸੈਲਰਾਂ ਦੇ ਵਿੱਚ ਜਾਂ ਗਦਾਮਾ ਦੇ ਵਿੱਚ ਨੌਕਰੀ ਕਰਦਾ ਰਿਹਾ ਉੱਥੇ ਆਦਤਨ ਇਹ ਜਿਹੜਾ ਹੈ ਥੋੜੇ ਬਹੁਤ ਗੱਟੇ ਜਿਹੜੇ ਆ ਚੋਰੀ ਕਰ ਲੇ ਤੇ ਬਾਅਦ ਚ ਉਹਨੇ ਗੜਾ ਗਰੂ ਕੇ ਸੈਟੀਸਫਾਈ ਕਰਦੇ ਸੀ ਕਿ ਬਹੁਤ ਹੀ ਵੱਡੇ ਲੈਵਲ ਤੇ ਨਹੀਂ ਕਰਦੇ ਸੀ ਇਹ ਚੋਰੀ ਹੌਲੀ ਹੌਲੀ ਇਹ ਜੋ ਹੈਗੇ ਇਸ ਕੰਮ ਵੱਲ ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਅੰਦਰਲੀ ਗੱਲ ਪਤਾ ਲੱਗ ਗਈ ਕਿਵੇਂ ਚੀਜ਼ਾਂ ਨੂੰ ਜਿਹੜਾ ਹੈ ਇਹ ਛੁਪਾਉਂਦੇ ਸੀ ਅੱਗੇ ਕਰਦੇ ਸੀ ਸੋ ਇਹ ਹੌਲੀ ਹੌਲੀ ਜਿਹੜੇ ਹੈ ਇਸ ਤਰੀਕੇ ਦੀ ਚੋਰੀ ਵਾਰਦਾਤ ਕਰਦੇ ਹੋਏ ਇਹ 11 ਪਰਚੇ ਜਿਹੜਾ ਹੈ ਥਾਣਾ ਸਿੰਘ ਉਰ ਪੱਪੂ ਸਿੰਘ ਜਿਹੜਾ ਹੈ ਬਸਤੀ ਮਲੇਸ਼ੀਆ ਜ਼ੀਰਾ ਉੱਥ ਦਾ ਇਹ ਰਿਆਸੀ ਹੈ ਉਹਦੇ ਤੇ ਦਰਜ ਨੇ ਇਸ ਤੋਂ ਲਾਗ ਜਿਹੜਾ ਦੂਜਾ ਦੋਸ਼ੀ ਅਸੀਂ ਕਾਬੂ ਕੀਤਾ ਜਸਵਿੰਦਰ ਸਿੰਘ ਪੁੱਤਰ ਰੂਪ ਲਾਲ ਵਾਸੀ ਫਰੀਦਕੋਟ ਗੁਰਦਾਸਪੁਰ ਜਿਹਦੇ ਬਾਰੇ ਮੈਂ ਪਹਿਲਾਂ ਹੀ ਦੱਸਿਆ ਹੈ ਮੈਂ ਇਹਦੇ ਬਾਰੇ ਪਹਿਲਾਂ ਵੀ ਕਲੀਅਰ ਕੀਤਾ ਤੇ ਇਹ ਜਿਹੜਾ ਹੈਗਾ ਰਿਹਾਇਸ਼ੀ ਵਿੱਚ ਬੇਸ਼ੱਕ ਇਹਦਾ ਪੱਕਾ ਜਿਹੜਾ ਜ਼ਿਲ੍ਹਾ ਹੈਗਾ ਗੁਰਦਾਸਪੁਰ ਹੈ ਹੁਣ ਇਹ ਰਿਹਾਇਸ਼ੀ ਜ਼ੀਰੇ ਦਾ ਹੈ ਤੇ ਇਹ ਆਈਆਰਬੀ ਤੋਂ ਇੱਕ ਡਿਸਮਿਸਡ ਮੁਲਾਜ਼ਮ ਹੈ ਤੇ ਇਹ ਜਿਹੜਾ ਹੈ ਇਹਨਾਂ ਦੇ ਨਾਲ ਲੱਗ ਕੇ ਮੌਕੇ ਤੇ ਇਹ ਚੋਰੀ ਦੇ ਵਿੱਚ ਇਹ ਇਨਵੋਲਸ ਹੈ ਉਸੋ ਬਜੜੀ ਹੈ ਤੀਜੀ ਗ੍ਰਿਫਤਾਰੀ ਸਾਡੇ ਵੱਲੋਂ ਰਵਿੰਦਰ ਸਿੰਘ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਾਦਰਪਿੰਡ ਦੀ ਹੋਈ ਹੈ ਜਿਹੜਾ ਕਿ ਮੇਨ ਜੋ ਹੈ ਇਜ਼ ਅ ਫਾਈਨੈਂਸਰ ਕਹਿ ਲੋ ਜਿਸ ਨੇ 3 ਲੱਖ ਰੁਪਏ ਥਾਣਾ ਸਿੰਘ ਨੂੰ ਦਿੱਤੇ ਸੀ ਗੱਡੀਆਂ ਵਗੈਰਾ ਸਾਰੀਆਂ ਥਾਣਾ ਸਿੰਘ ਵੱਲੋਂ ਅਰੇਂਜ ਕੀਤੀਆਂ ਗਈਆਂ ਸਨ ਤੇ ਰਵਿੰਦਰ ਸਿੰਘ ਤੇ ਵੀ ਪਰਚਾ ਦਰਜ ਹੈ ਇਹ ਚੋਰੀ ਦੇ ਗੱਟੇ ਚੋਰੀ ਦਾ ਸਮਾਨ ਜੋ ਹੈ ਆਪਣੇ ਜੋ ਗਦਾਮ ਕਹਿ ਲੋ ਜਾਂ ਆਪਣਾ ਜਿਹੜਾ ਹੈ ਜੋ ਵੀ ਇਹਦਾ ਘਰ ਹੈ ਉੱਥੇ ਉਹ ਲਵਾਉਂਦਾ ਸੀ ਇਸ ਤੋਂ ਇਲਾਵਾ ਚੌਥੀ ਜਿਹੜੀ ਗ੍ਰਿਫਤਾਰੀ ਹੈ ਉਹ ਪ੍ਰਵੀਨ ਪ੍ਰਵੀਨ ਦੀ ਹੋਈ ਹੈ ਪ੍ਰਵੀਨ ਇਹ ਜ਼ੀਰੇ ਦਾ ਨਿਯਾਸ਼ੀ ਹੈ ਇਸ ਦਾ ਵੀ ਕੰਮ ਇਹੀ ਹੈ ਕਿ ਚੋਰੀ ਦਾ ਜਿੰਨਾ ਵੀ ਗੱਟੇ ਚੌਰ ਤੇ ਹੋਰ ਜੋ ਸਮਾਨ ਹੈ ਆਪਣੇ ਗਦਾਮ ਦੇ ਵਿੱਚ ਲਵਾਉਂਦਾ ਸੀ ਹੁਣ ਜਦੋਂ ਇਹ ਚੋਰੀ ਕਰਦੇ ਨੇ 2-3 ਵਜੇ 3 ਵਜੇ ਤੋਂ ਬਾਅਦ ਇਹ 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 ਜੋ ਹੈ ਕੈਂਟਰ ਤੇ ਬਲੈਰੋ ਦੋ ਗੱਡੀਆਂ ਨਾਲ ਕੋਲ ਸਨ ਇੱਕ ਮੋਟਰਸਾਈਕਲ ਸੀ ਮੋਟਰਸਾਈਕਲ ਜੋ ਹੈ ਉਹ ਪਾਇਲਟ ਵਾਸਤੇ ਯੂਜ਼ ਹੋਇਆ ਤੇ ਨਿਗਰਾਨੀ ਵਾਸਤੇ ਯੂਜ਼ ਹੋਇਆ ਉਹ ਸਰਪਜੀ ਚਲਾ ਰਿਹਾ ਸੀ ਅਸੀਂ 4 ਗ੍ਰਿਫਤਾਰੀਆਂ ਮੇਨ ਜਿਹੜੀਆਂ ਹੈ ਕਰ ਲਈਆਂ ਨੇ ਟੋਟਲ 13 ਦੋਸ਼ੀ ਸਨ ਜਿਹੜੇ ਬਾਕੀ ਦੋਸ਼ੀਆ ਉਹ ਵੀ ਆਲਮੋਸਟ ਸਾਡੇ 6-7 ਵਜੇ ਤੱਕ ਕਾਬੂ ਹੋ ਜਾਣਗੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਕਿਉਂਕਿ ਪ੍ਰੈਸ ਕਾਨਫਰੰਸ ਦਾ ਸਾਈਟ ਟਾਈਮ ਸੀ ਅਸੀਂ ਉਸ ਤਰੀਕੇ ਨੂੰ ਕਰਨਾ ਵੀ ਸੀ ਤੇ ਇਸ ਤੋਂ ਬਾਅਦ ਹੋਇਆ ਇਸ ਤਰੀਕੇ ਨਾਲ ਕੈਂਟਰ ਜੋ ਹੈ ਆਈਸ਼ਵਰ 509 ਹੈ ਸਾਰਾ ਸਮਾਨ ਉਸ ਤੇ ਲੱਦਿਆ ਗਿਆ ਉਸ ਤੋਂ ਬਾਅਦ ਜਿਹੜਾ ਹੈ ਇਹ ਚਬਾਰ ਰੋਡ ਤੋਂ ਹੁੰਦੇ ਹੋਏ ਥੰਦਾ ਤਤਲ ਮੱਲਾ ਬਹਿਰਾਮ ਰਾਮਪੁਰਾ ਹੁੰਦੇ ਹੋਏ ਨੈਸ਼ਨਲ ਹਾਈਵੇਅ ਉੱਤਾਰੀ ਚਲੇ ਜਾਂਦੇ ਆ ਉਸ ਤੇ ਚੜ ਜਾਂਦੇ ਉਸ ਤੋਂ ਬਾਅਦ ਇੰਡੀਆ ਗੇਟ ਤੋਂ ਹੀ ਰੌਂਗ ਸਾਈਡ ਹੁੰਦੇ ਹੋਏ ਬਾਈਪਾਸ ਵੱਲਾਂ ਤੋਂ ਗੁਜ਼ਰਦੇ ਜੀ ਬਾਈਪਾਸ ਵੱਲਾਂ ਤੋਂ ਕਿਉਂਕਿ ਬੱਲੇ ਬਾਈਪਾਸ ਤੋਂ ਥੋੜੇ ਜਿਹੇ ਰੁਕਦੇ ਨੇ ਤੇ ਆਪਣੇ ਬੱਲੇ ਵਾਲੇ ਜਿਹੜੇ ਜਿਹੜੇ ਇਹਨਾਂ ਦੇ ਐਸੋਸੀਏਟ ਆ ਉਹਨਾਂ ਨੂੰ ਉੱਥੇ ਡ੍ਰੌਪ ਕਰਦੇ ਨੇ ਮੈਂ ਕਿਉਂਕਿ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਨਾਂ ਦੇ ਨਾਂ ਅਜੇ ਨਹੀਂ ਦੱਸ ਰਿਹਾ ਤਿੰਨ ਤੋਂ ਚਾਰ ਬੰਦੇ ਜਿਹੜੇ ਹੈਗੇ ਇਹਨਾਂ ਨੇ ਉੱਥੇ ਬੱਲੇ ਡ੍ਰੌਪ ਕੀਤੇ ਨੇ ਉਸ ਤੋਂ ਬਾਅਦ ਇਹ ਮਾਨਾ ਵਾਲਾ ਗੋਲਡਨ ਗੇਟ ਵੱਲ ਹੁੰਦੇ ਹੋਏ ਇਹ ਕਰਨਤਨ ਬਾਈਪਾਸ ਪਹੁੰਚਦੇ ਨੇ ਉਸ ਤੋਂ ਬਾਅਦ ਖਡੂਰ ਸਾਹਿਬ ਮੋੜ ਤੋਂ ਹੁੰਦੇ ਭੁੱਲਰ ਜਵੰਦਾ ਦਰੰਗਾਬਾਦ ਵੇਈ ਪੂਈ ਭਰੋਵਾਲ ਫਤਿਹਾਬਾਦ ਹੁੰਦੇ ਕਪੂਰਥਲਾ ਚੋਂ ਗੋਇੰਦਵਾਲ ਪਹੁੰਚਦੇ ਨੇ ਉੱਥੇ ਮੰਡੀ ਮੋੜ ਸੁਜੋ ਕਾਲੀਆਂ ਇਹ ਕਿਉਂਕਿ ਬੜੇ ਤੇਜ਼ ਰਫ਼ਤਾਰ ਦੇ ਨਾਲ ਜਾ ਰਹੇ ਸੀ ਉੱਥੇ ਟਾਇਰ ਬਰਸਟ ਹੁੰਦਾ ਹੈ ਆਇਸ਼ਰ 509 ਦਾ ਜਿੱਥੇ ਸਾਰਾ ਸਾਰਾ ਸਮਾਨ ਜਿਹੜਾ ਹੈਗਾ ਉਹ ਖਿਲਰ ਗਿਆ ਇਹ ਬੜੀ ਤੇਜ਼ੀ ਨਾਲ ਇਹਨਾਂ ਨੇ ਕੀ ਕੀਤਾ ਉੱਥੇ ਬੰਦਾ ਲੋਕਲ ਹਾਇਰ ਕਰਕੇ ਕਿਉਂਕਿ ਉਸ ਬੰਦੇ ਨੂੰ ਪਤਾ ਨਹੀਂ ਸੀ ਇਹਨਾਂ ਨੇ ਆਪਣੀ ਆਈਡੈਂਟੀਟੀ ਇਹ ਦੱਸੀ ਕਿ ਇਹ ਟਰੇਡਰ ਨੇ ਤੇ ਸਾਡਾ ਸਮਾਨ ਜਿਹੜਾ ਹੈਗਾ ਉਹ ਅਸੀਂ ਕਿਤੇ ਸਪਲਾਈ ਕਰਨ ਚੱਲੇ ਆ ਤੇ ਸਾਡੇ ਨਾਲੇ ਵਾਪਰ ਗਿਆ ਉੱਥੇ ਇਹਨਾਂ ਨੇ ਵੱਡੀ ਜੀਸੀਬੀ ਲਿਆ ਕੇ ਸਮਾਨ ਨੂੰ ਜਿਹੜਾ ਹੈ ਇੱਕ ਦੂਸਰੀ ਬਲੈਰੋ ਇੱਕ ਛੋਟੇ ਹਾਥੀ ਉਹਦੇ ਨਾਲ ਉੱਥੇ ਲਦਾ ਕੇ ਜਿਹੜਾ ਹੈ ਜ਼ੀਰੇ ਪ੍ਰਵੀਨ ਜਿਹੜਾ ਹੈ ਉਹਦੇ ਰਾਹੀਂ ਜਿਹੜਾ ਹੈ ਗਦਾਮ ਤੇ ਉੱਥੇ ਜਿਹੜਾ ਹੈ ਪਹੁੰਚਾਇਆ ਤੇ ਥੋੜਾ ਜਿਹਾ ਜਿਹੜਾ ਸਮਾਨ ਹੈ ਇਹਨਾਂ ਦੀ ਜਿਹੜੀ ਸੀਗੀ ਇਹ ਉਹ ਆਦਮਕੁਰ ਵੀ ਜਿਹੜੀ ਹੈ ਉਹ ਪੁੱਜਦੀ ਹੋ ਜੇ ਸੋ ਇਸ ਤਰੀਕੇ ਨਾਲ ਉੱਥੇ ਜਿਹੜਾ ਹੈ ਸਮਾਨ ਜਿਹੜਾ ਹੈ ਇਹਨਾਂ ਨੇ ਦੂਜੇ ਬਲੈਰੋ ਤੇ ਛੋਟੇ ਹਾਥੀ ਦੇ ਵਿੱਚ ਲਦਾਇਆ ਕਿਉਂਕਿ ਸਮਾਨ ਖਿਲਰ ਗਿਆ ਸੀ ਗੱਤੇ ਦੇ ਪੀਸਸ ਸਾਨੂੰ ਮੌਕੇ ਤੇ ਵੀ ਮਿਲੇ ਅਸੀਂ ਉੱਥੇ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ ਤੇ ਲੋਕਾਂ ਨੇ ਵੀ ਸਾਨੂੰ ਇਸ ਸਾਰੇ ਬਾਰੇ ਦੱਸਿਆ ਫਿਰ ਸਾਡੀ ਜਿਹੜੀ ਟ੍ਰੇਲ ਅੱਗੋਂ ਸ਼ੁਰੂ ਹੁੰਦੀ ਆ ਅਸੀਂ ਫਿਰ ਅੱਗੇ ਜਾਂਦੇ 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 ਸਾਡਾ ਜਿਹੜੇ ਇਹ ਮੇਨ ਜਿਹੜਾ ਐਗਜ਼ੀਕਿਊਟਰ ਹੈ ਜਿਹੜਾ ਇਸ ਪੂਰੀ ਦੀ ਪੂਰੀ ਵਾਰਦਾਤ ਦਾ ਥਾਣਾ ਸਿੰਘ ਅਸੀਂ ਉਹਨੂੰ ਕਾਬੂ ਕਰਦੇ ਉਸ ਤੋਂ ਬਾਅਦ ਖਾਣਾ ਸਿੰਘ, ਪ੍ਰਵੀਨ ਕੁਮਾਰ, ਜਸਵਿੰਦਰ ਸਿੰਘ ਤੇ ਜਸਵਿੰਦਰ ਕੁਮਾਰ ਇਹ ਸਾਰੇ ਸਾਡੇ ਕਾਬੂ ਹਾਂ। ਇਸ ਤਰੀਕੇ ਨਾਲ ਜਿਹੜਾ ਸਾਡਾ ਇਹ ਜਿਹੜਾ ਜਿਹੜਾ ਕੇਸ ਹੈ ਇਹ ਟਰੇਸ ਹੁੰਦਾ। ਬਾਕੀ ਦੇ ਬੱਚ ਜਿਹੜੇ ਸਾਡੇ ਦੋਸ਼ੀ ਨੇ ਉਹ ਵੀ ਜਲਦ ਕਾਬੂ ਆ ਜਾਣਗੇ ਸਾਡੀ ਟੀਮ ਆਨ ਦਾ ਜੋਬ ਤੇ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਛੇਤੀ ਕਰ ਲਈ ਜਾਏਗੀ। ਜਿੱਥੋਂ ਤੱਕ ਸਾਰੀ ਤੇ ਸਾਰੀ ਰਿਕਵਰੀ ਦਾ ਸਵਾਲ ਹੈ ਉਹ ਸਾਰੀ ਰਿਕਵਰੀ ਕਰ ਲਈਗੀ। ਕੁਝ ਗੱਟਿਆਂ ਦੇ ਵਿੱਚ ਤੇ ਕੁਝ ਜਿਹੜਾ ਦੱਬਿਆਂ ਦੇ ਵਿੱਚ ਤੇ ਅ ਗੱਤਿਆਂ ਦੇ ਡੱਬਿਆਂ 'ਚ ਸਮਾਨ ਸੀ ਕਿਉਂਕਿ ਉਹ ਖਿਲਰ ਗਿਆ ਸੀ ਉਹ ਬਾਅਦ 'ਚ ਇਹਨਾਂ ਨੇ ਬੋਰੀਆਂ ਦੇ ਵਿੱਚ ਕੱਲੋ ਤੇ ਹੋਰ ਜਿਹੜਾ ਹੈ ਡਰਮਾਂ ਦੇ ਵਿੱਚ ਵੀ ਸ਼ਿਫਟ ਕਰਾਇਆ ਸੀ ਉਸ ਹਿਸਾਬ ਨਾਲ ਸਾਰੀ ਰਿਕਵਰੀ ਹੋ ਗਈ ਹੈ ਤੇ ਕਿਉਂਕਿ ਤੁਸੀਂ ਦੇਖੋ ਕਿਉਂਕਿ ਵਪਾਰੀ ਵਰਗ ਦੇ ਵਿੱਚ ਥੋੜਾ ਸਹਿਮ ਦਾ ਮਾਹੌਲ ਸੀ ਤੇ ਪੰਜਾਬ ਸਰਕਾਰ ਵੱਲੋਂ ਵੀ ਸਖਤ ਹਦਾਇਤਾਂ ਨੇ ਕਿ ਐਸੀ ਕਿਤੇ ਕੋਈ ਵਾਰਦਾਤ ਹੁੰਦੀ ਹੈ ਛੇਤੀ ਐਕਸ਼ਨ ਲਿਆ ਜਾਵੇ ਉਹਨਾਂ ਸਾਰੀਆਂ ਨਿਰਦੇਸ਼ਾਂ ਦੇ ਚੱਲਦੇ ਹੋਏ ਮਾਰਯੋਗ ਜੀਸੀਪੀ ਸਹਿਬਾਨ ਸਭ ਦੇ ਨਿਸ਼ਾਨ ਨਿਰਦੇਸ਼ਾਂ ਹੈ ਕਿਹੜਾ ਹੈ ਕਾਰਵਾਈ ਪੂਰੀ ਕੀਤੀ ਗਈ ਹੈ ਤੁਸੀਂ ਦੇਖੋ ਕਿ ਮੌਕੇ ਤੇ ਜਿਹੜੇ ਹੈ ਸਾਡੇ ਮੰਤਰੀ ਸਾਹਿਬ ਸ੍ਰੀ ਕੁਲਦੀਪ ਸਿੰਘ ਕਾਜੀਵਾਲ ਜੀ ਵੀ ਗਏ ਤੇ ਹੋਰ ਐਮਐਲਏ ਸਹਿਬਾਨ ਵੀ ਗਏ ਸਰਕਾਰ ਇਹਨਾਂ ਇਹਦਾ ਬੜਾ ਜਿਹੜਾ ਹੈ ਕਗਨੀਸ਼ੈਂਸ ਲਿਆ ਤੇ ਇਸ ਡਰ ਤੇ ਸਹਿਮ ਦੇ ਮਾਹੌਲ ਨੂੰ ਜਿਹੜਾ ਹੈਗਾ ਇੱਕ ਪੋਜ਼ਿਟਿਵ ਉਹਦੇ ਵਿੱਚ ਰੱਖਿਆ ਗਿਆ ਤੇ ਜਿਹੜਾ ਪੁਲਿਸ ਵੱਲੋਂ ਜਿਹੜੀ ਹੈ ਬੜੀ ਐਕਸਪੀ ਡਾਈਟਲੀ ਜਿਹੜਾ ਹੈ ਦੇ ਵਿੱਚ ਕਾਰਵਾਈ ਕਰਦੇ ਹੋਏ ਇਹ ਦੋਸ਼ੀਆਂ ਨੂੰ

ਵੇਰ ਇਹਦਾ ਇਹਦਾ ਅਸੀਂ ਕੋਈ ਐਸਟੀਮੇਟ ਨਹੀਂ ਲਵਾਇਆ ਕਿਉਂਕਿ ਅਸੀਂ ਜੋ ਇਹਦੇ ਵਿੱਚ ਪਾਈ ਹੈ ਐਫ ਆਈ ਆਰ ਦੇ ਵਿੱਚ ਅਕੋਰਡਿੰਗ ਟੂ ਅਸੀਂ ਕੁਆਂਟੀਟੀ ਪਾਈ ਹੈ ਸਾਡੇ ਮੁਤਾਬਕ ਜੋ ਉੱਥੇ ਸਟੋਰ 'ਚ ਸਾਨੂੰ ਮਿਲਿਆ ਸੀ ਔਰ ਕਵਰ ਕਰ ਲਿਆ ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਕਿਉਂਕਿ ਜਿਹੜਾ ਹੈ ਜਦੋਂ ਟਰੱਕ ਟਾਇਰ ਬਸਟ ਹੁੰਦਾ ਹੈ ਟਰੱਕ ਜਿਹੜਾ ਹੈ ਉਹ ਟੇਡਾ ਹੁੰਦਾ ਹੈ ਉਹਦੇ ਸਭ ਟੁੱਟ ਜਾਂਦੇ ਆ ਉਹ ਕੁਝ ਸਮਾਨ ਖਿਲਰ ਜਾਂਦਾ ਸੋ ਇਹ ਸਾਨੂੰ ਇਹ ਸਾਰਾ ਚੈੱਕ ਕਰਨ 'ਚ ਜੇ ਕੋਈ ਟਾਈਮ ਲੱਗੇਗਾ ਬਿਲਕੁਲ ਜੀ ਸਾਡੇ ਵੱਲੋਂ ਇਹਦੇ ਖਿਲਾਫ ਜਿਹੜਾ ਕਿਉਂਕਿ ਗੈਂਗ ਬਹੁਤ ਵੱਡਾ ਤੇ ਕਾਫੀ ਦੇਰ ਤੋਂ ਇਹ ਜਿਹੜੇ ਨੇ ਐਕਟਿਵ ਨੇ ਬੀ ਐਨ ਐਸ ਬੀ ਐਨ ਐਸ ਦੀ ਜਿਹੜੀ ਹੈ 111 ਧਾਰਾ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਹੈਗੀ ਹੈ ਅਸੀਂ ਪੂਰੀ ਦੀ ਪੂਰੀ ਕੋਸ਼ਿਸ਼ ਹੈ ਅਸੀਂ ਉਸ ਧਾਰਾ ਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਗੈਂਗ ਕਾਫੀ ਟਾਈਮ ਤੋਂ ਤੇ ਇੱਕ ਆਰਗੇਨਾਈਜ਼ਡ ਕ੍ਰਾਈਮ ਦੇ ਤਰੀਕੇ ਨਾਲ ਇਹ ਕੰਮ ਕਰ ਰਿਹਾ ਤੇ ਸਾਡੇ ਵੱਲੋਂ ਇਹ ਜਿਹੜੇ ਬੀ ਐਨ ਐਸ ਦੀ 11 111 ਧਾਰਾ ਹੈ ਕਿ ਹੋਰ ਵੀ ਜਿਹੜੀ ਸਖਤ ਧਾਰਾ ਹੈ ਇਹਨਾਂ ਤੇ ਲਾਈ ਜਾਵੇ ਸੁਣੋ ਸੋ ਐਕਚੁਅਲੀ ਗੱਲ ਇਸ ਤਰ੍ਹਾਂ ਜਦੋਂ ਥਾਣਾ ਸਿੰਘ ਜੇਲ੍ਹ ਚ ਜਾਂਦਾ ਇਹਦੇ ਤੇ 11 ਪਰਚੇ ਇਹਨਾਂ ਦੇ ਹੋਰ ਵੀ ਜਿਹੜੇ ਇਹਨਾਂ ਦੇ ਐਸੋਸੀਏਟਸ ਨੇ ਉਹ ਵੀ ਥਾਣੇ ਥਾਣੇ ਦੇ ਨਾਲ ਹੀ ਜੇਲ੍ਹ ਦੇ ਵਿੱਚ ਨੇ ਤੋਂ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਇਹਨਾਂ ਦੇ ਅਲੱਗ-ਅਲੱਗ ਐਸੋਸੀਏਟਸ ਨੇ ਥਾਣੇ ਦੇ ਵਿੱਚ ਇਹ ਜਿਹੜੇ ਥਾਣਾ ਸਿੰਘਾ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਹੈ ਕੁਝ ਇਹਨਾਂ ਦੇ ਪਹਿਲਾਂ ਸਾਂਝੇ ਬੰਦੇ ਨੇ ਕੁਝ ਗੈਂਗ ਜਿਹੜਾ ਇਹਨਾਂ ਦਾ ਜ਼ੀਰੇ ਤੋਂ ਪਹਿਲਾਂ ਵੀ ਆਪਰੇਟ ਹੋ ਰਿਹਾ ਹੈ ਤੁਸੀਂ ਤੁਹਾਨੂੰ ਮੈਂ ਪਹਿਲਾਂ ਵੀ ਬਰੀਫ ਕੀਤਾ ਹੈ ਜਿਵੇਂ ਕਿ ਅਲੱਗ-ਅਲੱਗ ਸੈਲਰਸ ਦੇ ਵਿੱਚ ਕਦਾਮਾਂ ਦੇ ਵਿੱਚ ਇਹ ਕੰਮ ਕਰਦੇ ਰਹੇ ਨੇ ਇਕੱਠੇ ਉੱਥੋਂ ਇਹ ਚੋਰੀ ਕਰਨਦੇ ਇਹ ਆਦਤਨ ਮਜਬੂਰ ਹੋ ਗਏ ਨੇ ਉਸ ਤੋਂ ਬਾਅਦ ਇਹ ਵੱਡੀ ਚੋਰੀ ਕਰ ਜਾਂਦੇ ਨੇ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਕਰਨੀਆਂ ਇਹਨਾਂ ਨੇ ਸ਼ੁਰੂ ਕਰ ਦਿੱਤੀ ਸੋ ਇੱਕ ਤਾਂ ਉਹ ਐਸੋਸੀਏਟਸ਼ਨਾਂ ਦੇ ਹੋ ਗਏ ਨੇ ਜੇਲ੍ਹ ਦੇ ਵਿੱਚ ਜਿਹੜੇ ਹੈ ਵੱੱਲੇ ਵਾਲਾ ਗਰੁੱਪ ਜਿਹੜਾ ਇਹਨਾਂ ਨਾਲ ਮਿਲਦਾ ਹੈਗਾ ਉੱਥੋਂ ਐਸੋਸੀਏਟ ਹੋ ਜਾਂਦਾ ਕਿਉਂਕਿ ਇਹ ਜਸਵਿੰਦਰ ਕੁਮਾਰ ਤੇ ਨਾਲ ਜਿਹੜਾ ਹੈ ਪ੍ਰਵੀਨ ਹੋ ਗਿਆ ਤੇ ਤੁਹਾਡਾ ਰਵਿੰਦਰ ਹੋ ਗਿਆ ਇਹ ਕਿਉਂਕਿ ਚੋਰੀ ਦਾ ਸਮਾਨ ਵਟਕਦੇ ਨੇ ਇਹਨਾਂ ਦੇ ਜਾਣਕਾਰ ਹੋ ਜਾਂਦੇ ਨੇ ਸੋ ਇਹ ਜਿਹੜਾ ਸਾਰਾ ਨੈਟਵਰਕ ਹੈ ਇਸ ਤਰੀਕੇ ਨਾਲ ਡਿਵੈਲਪ ਹੋ ਜਾਂਦਾ ਦੇਖੋ ਜੀ ਜਿਵੇਂ ਪੰਜਾਬ ਸਰਕਾਰ ਵੱਲੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਤੇ ਉਹਨਾਂ ਸਖਤ ਹਦਾਇਤਾਂ ਨੇ ਕਿ ਇਸ ਤਰ੍ਹਾਂ ਦੇ ਦਾ ਜਿਹੜਾ ਵੀ ਕੋਈ سنگੀਨ ਜੁਰਮ ਜਿਹੜਾ ਵਾਰਦਾਤ ਹੁੰਦੀ ਆ ਉਹਦੇ ਫਤ ਜਿਹੜੀ ਹੈ ਸੀਰੀਅਸਲੀ ਜਿਹੜਾ ਕਾਰਵਾਈ ਕਰਨੀ ਪੈਂਦੀ ਆ ਤੇ ਸਾਡੇ ਵੱਲੋਂ ਅਕਸਰ ਦਿਹਾਤੀ ਪੁਲਿਸ ਵੱਲੋਂ ਜਦੋਂ ਇਹ ਸਾਨੂੰ ਇਹ ਸੂਚਨਾ ਮਿਲੀ ਸੀਨੀਅਰ ਆਫੀਸਰ ਐਸਪੀਡੀ ਡੀਐਸਪੀ ਐਸਪੀਡੀ ਵਗੈਰਾ ਤੇ ਨਾਲ ਮੈਂ ਉਸ ਤੋਂ ਬਾਅਦ ਤੁਸੀਂ ਦੇਖੋਗੇ ਪੰਜਾਬ ਸਰਕਾਰ ਤੋਂ ਮੰਤਰੀ ਜੇਬਾਂ ਵੀ ਉੱਥੇ ਗਏ ਤੇ ਸਾਰਿਆਂ ਵੱਲੋਂ ਇਹਨਾਂ ਨੂੰ ਕੌਨਫੀਡੈਂਸ ਦਿੱਤਾ ਗਿਆ ਹੈ ਉਸ ਤੋਂ ਬਾਅਦ ਇਹ ਸਵਿਫਟਲੀ ਕਾਰਵਾਈ ਕੀਤੀ ਗਈ ਹੈ 노 ਡਾਊਟ ਕਿਉਂਕਿ ਇਹ ਟ੍ਰੇਲ ਬਹੁਤ ਲੰਬੀ ਸੀ ਇਸ ਕਰਕੇ ਟਾਈਮ ਜ਼ਿਆਦਾ ਲੱਗੀ ਤੇ ਡੀਵੀਆਰ ਵਗੈਰਾ ਵੀ ਇਹ ਲੈ ਗਏ ਸੀ ਤੇ ਸਾਰਾ ਦਾ ਸਾਰਾ ਬੜਾ ਮੈਟੀਕੁਲਸਲੀ ਜਿਹੜਾ ਹੈ ਇਹ ਆਪਰੇਸ਼ਨ ਜਿਹੜਾ ਹੈ ਸੀ ਪੂਰਾ ਕੀਤਾ ਜਿੱਥੇ ਤੱਕ ਤੁਸੀਂ ਕਹਿ ਰਹੇ ਇੱਕ ਹਫਤੇ ਦੇ ਵਿੱਚ ਕਰ ਕਿਉਂਕਿ ਸਾਡੀ ਜਿਹੜੀ ਟੀਮਾਂ ਨੇ ਨੰਬਰ ਆਫ ਟੀਮਸ ਵਰ ਵੈਰੀ ਜਿਹਨੂੰ ਕਹਿੰਦੇ ਹਾਈ ਔਨ ਥਿਸ ਥਿੰਗ ਤੇ ਦੂਸਰੀ ਗੱਲ ਹੈਗੀ ਆ ਕਿ ਜਿਹੜੀਆਂ ਟੀਮਾਂ ਨੇ ਬੜੇ ਤਰੀਕੇ ਦੇ ਨਾਲ ਕੰਮ ਕੀਤਾ ਹੈਗਾ ਕੂਆਰਡੀਨੇਸ਼ਨਲ ਕੰਮ ਕੀਤਾ ਹੈ ਸੀਆਈਏ ਦੀ ਟੀਮਸ ਪਲਸ ਥਾਣੇ ਦੀ ਟੀਮਾਂ ਡੀਐਸਪੀ ਸਾਹਿਬ ਦੀ ਆਪ ਦੀ ਟੀਮ ਲੱਗੀ ਹੋਈ ਸੀ ਇਸ ਤੋਂ ਇਲਾਵਾ ਜਿਹੜੇ ਹੈ ਕਿ ਸਾਡੇ ਸਪੈਸ਼ਲ ਸੈਲ ਉਹਦੇ ਵੱਲੋਂ ਵੀ ਕੰਟਰੀਬਿਊਸ਼ਨ ਹੋਈ ਹੈ ਸੋ ਇਹ ਸਾਰੇ ਦੇ ਸਾਰੇ ਵੈਲ ਕੋਆਰਡੀਨੇਟਡ ਐਫਰਟ ਹੋਇਆ ਹੈ ਤੇ ਟੀਮ ਜਿਹੜੀਆਂ ਹੈ ਨੰਬਰ ਆਫ ਟੀਮਸ ਪਰ ਗੋਰ ਐਂਡ ਨੰਬਰ ਪਲਸ ਜਿਹੜਾ ਹੈਗਾ ਬੜੇ ਤਰੀਕੇ ਦੇ ਨਾਲ ਦਿਨ ਤੇ ਰਾਤ ਜੜੀ ਲਗਾ ਕੇ ਇਸ ਨੂੰ ਹੈ ਟ੍ਰੈਸ ਕੀਤਾ